ਦੋਹਾਂ ਲਾਲਾਂ ਨੂੰ ਸੂਬੇ ਦੀ ਕਚਹਿਰੀ ਵਿੱਚ ਲੈਣ ਲਈ ਦੋ ਸਿਪਾਹੀ ਲੈਣ ਆਉਂਦੇ ਨੇ ਤੇ ਮੈਂ ਇੱਥੇ ਇੱਕ ਆਹ ਕਵਿਤਾ ਦੇ ਰੂਪ ਸੁਣਾਉਣ ਜਾ ਰਿਹਾ ਹਾਂ। ਉੱਠੋ ਹੋ ਗਿਆ ਸਵੇਰਾ, ਉੱਠੋ ਹੋ ਗਿਆ ਸਵੇਰਾ, ਜਾਣਾ ਸੂਬੇ ਦੀ ਕਚਹਿਰੀ। ਉੱਠੋ ਹੋ ਗਿਆ ਸਵੇਰਾ, ਉੱਠੋ ਹੋ ਗਿਆ ਸਵੇਰਾ, ਜਾਣਾ ਸੂਬੇ ਦੀ ਕਚਹਿਰੀ। ਸੂਬੇ ਦੀ ਕਚਹਿਰੀ ਵਿੱਚ ਆਈ ਮੌਤ ਪਈ ਬੁਲਾਵੇ। ਸੂਬੇ ਦੀ ਕਚਹਿਰੀ ਵਿੱਚ ਆਈ ਮੌਤ ਪਈ ਬੁਲਾਏ। ਪੁੱਤ ਦਸਵੇਂ ਗੁਰਾਂ ਦੇ, ਪੁੱਤ ਦਸਵੇਂ ਗੁਰਾਂ ਦੇ, ਫਤਿਹ ਗੱਜ ਕੇ ਬੁਲਾਇਓ। ਪੁੱਤ ਦਸਵੇਂ ਗੁਰਾਂ ਦੇ, ਫਤਿਹ ਗੱਜ ਕੇ ਬੁਲਾਇਓ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।